ਸਵਾਗਤ ਹੈ ਸਾਰਿਆਂ ਦਾ ਇਸ YouTube channel ਤੇ। ਅੱਜ ਦੇ ਵੀਡੀਓ 'ਚ ਗੱਲ ਕਰਾਂਗੇ E T T ਉਨਾਹਠ ਚੁਰਾਨਵੇਂ ਦੇ ਸੰਬੰਧ ਵਿੱਚ। ਇੱਕ ਨਵਾਂ ਨੋਟੀਫਿਕੇਸ਼ਨ ਜਾਰੀ ਹੋਇਆ ਹੈ। ਕੀ ਇਹ ਨੋਟੀਫਿਕੇਸ਼ਨ? ਸਕਰੂਟਨੀ ਲਿਸਟ ਜਿਹੜੀ ਜਾਰੀ ਕਰ ਦਿੱਤੀ ਗਈ ਹੈ, ਤਾਂ ਇਸ ਦੇ ਬਾਰੇ 'ਚ ਅੱਜ ਆਪਾਂ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਇਸ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਬਟਨ ਨੂੰ ਵੀ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਦੇ ਨੋਟੀਫਿਕੇਸ਼ਨ ਮਿਲਦੇ ਰਹਿਣ, ਕਿਉਂਕਿ ਇਸ ਚੈਨਲ ਤੇ ਪੰਜਾਬ ਦੀਆਂ ਭਰਤੀਆਂ ਨਾਲ ਸੰਬੰਧਿਤ ਜਾਂ ਐਜੂਕੇਸ਼ਨ ਡਿਪਾਰਟਮੈਂਟ ਨਾਲ ਸੰਬੰਧਿਤ ਕੋਈ ਵੀ ਜਾਣਕਾਰੀ ਹੋਵੇ ਤਾਂ ਸਭ ਤੋਂ ਪਹਿਲਾਂ ਪ੍ਰੋਵਾਈਡ ਕਰਵਾਈ ਜਾਂਦੀ ਹੈ। ਅੱਜ ਆਪਾਂ ਗੱਲ ਕਰਦੇ ਹਾਂ E T T ਉਨਾਹਠ ਚੁਰਾਨਵੇਂ ਦੇ ਸੰਬੰਧ ਵਿੱਚ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ, E T T ਉਨਾਹਠ ਚੁਰਾਨਵੇਂ ਦੇ ਜਿਹੜਾ ਪੇਪਰ ਪੰਜਾਬੀ ਦਾ ਲਿਆ ਗਿਆ ਸੀ, ਉਸ ਦਾ ਰਿਜ਼ਲਟ ਜਿਹੜਾ ਜਾਰੀ ਕਰ ਦਿੱਤਾ ਗਿਆ। ਇਸ ਦਾ ਇੱਕ ਜਿਹੜਾ ਪਬਲਿਕ ਨੋਟਿਸ ਜਾਰੀ ਕੀਤਾ ਗਿਆ, ਪੰਜਾਬ ਸਕੂਲ ਸਿੱਖਿਆ ਬੋਰਡ ਉਨਾਹਠ ਚੁਰਾਨਵੇਂ E T T card ਦੀਆਂ ਜਿਹੜੀਆਂ ਪੋਸਟਾਂ ਦਾ ਵਿਗਿਆਪਨ ਦਿੱਤਾ ਗਿਆ ਸੀ ਬਾਰਾਂ ਦਸ ਦੋ ਹਜ਼ਾਰ ਬਾਈ ਨੂੰ, ਤਾਂ ਜਿਸ ਦੇ ਵਿੱਚ ਪਟੀਸ਼ਨਰ ਨੇ ਜਿਹੜੀ ਹਾਈ ਕੋਰਟ ਦੇ ਆਰਡਰ ਤੇ ਜਿਹੜਾ ਤੀਹ ਚਾਰ ਦੋ ਹਜ਼ਾਰ ਚੌਵੀ ਨੂੰ ਪੰਜਾਬੀ ਦਾ ਜਿਹੜਾ ਪੇਪਰ ਦੁਬਾਰਾ ਰੀਕੰਡਕਟ ਕਰਾਇਆ ਗਿਆ ਸੀ ਅਠਾਈ ਸੱਤ ਦੋ ਹਜ਼ਾਰ ਚੌਵੀ ਨੂੰ, ਉਸ ਦਾ ਜਿਹੜਾ ਰਿਜ਼ਲਟ ਹੈ ਪੰਦਰਾਂ ਅੱਠ ਦੋ ਹਜ਼ਾਰ ਚੌਵੀ ਨੂੰ ਘੋਸ਼ਿਤ ਕਰ ਦਿੱਤਾ ਗਿਆ ਸੀ। ਅਤੇ ਰਿਜ਼ਲਟ ਘੋਸ਼ਿਤ ਹੋਣ 'ਤੇ ਜਿਹੜੇ ਨਵੇਂ ਪੇਪਰ ਵਨ ਦੇ ਵਿੱਚ ਕੁਆਲੀਫਾਈ ਹੋਏ ਸੀ, ਨਤੀਜੇ ਦੇ ਵਿੱਚ ਆਏ ਸੀ, ਅਤੇ ਪੇਪਰ ਨੰਬਰ ਦੋ ਦੇ ਵਿੱਚ ਉਹਨਾਂ ਦੀ ਜਿਹੜੀ ਮੈਰਿਟ ਲਿਸਟ ਦੇ ਵਿੱਚ ਉਹਨਾਂ ਦਾ ਨਾਮ ਆਉਂਦਾ ਹੈ, ਉਹਨਾਂ ਨੂੰ ਜਿਹੜਾ ਸਕਰੂਟਨੀ ਲਈ ਸੱਦਾ ਦਿੱਤਾ ਗਿਆ ਹੈ। ਉਹਨਾਂ ਨੂੰ ਸਕਰੂਟਨੀ 'ਤੇ ਬੁਲਾਇਆ ਗਿਆ। ਜਿਹੜੇ ਨਵੇਂ ਕੈਂਡੀਡੇਟ ਪੰਜਾਬੀ ਦੇ ਪੇਪਰ 'ਚ ਕੁਆਲੀਫਾਈ ਹੋਏ ਨੇ ਅਤੇ ਉਹਨਾਂ ਦਾ ਜਿਹੜਾ ਮੈਰਿਟ ਲਿਸਟ ਦੇ ਵਿੱਚ ਨਾਮ ਆਉਂਦਾ, ਉਹਨਾਂ ਨੂੰ ਜਿਹੜਾ ਸਕਰੂਟਨੀ ਲਈ ਬੁਲਾਇਆ ਗਿਆ ਬਾਈ ਅੱਠ ਦੋ ਹਜ਼ਾਰ ਚੌਵੀ ਨੂੰ, ਵੀਰਵਾਰ ਨੂੰ ਸਵੇਰੇ ਦਸ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਉਹਨਾਂ ਦੀ ਸਕਰੂਟਨੀ ਹੋਵੇਗੀ। ਦਫ਼ਤਰ ਭਰਤੀ ਡਾਇਰੈਕਟੋਰੇਟ ਨੇੜੇ ਸਰਕਾਰੀ model senior secondary school, phase ਤਿੰਨ ਬੀ ਵਨ, ਐਸ ਐਸ ਨਗਰ, ਮੋਹਾਲੀ ਵਿਖੇ ਉਹਨਾਂ ਨੂੰ ਜਿਹੜਾ ਬਾਈ ਤਰੀਕ ਨੂੰ ਸੱਦਾ ਦਿੱਤਾ ਗਿਆ ਹੈ। ਇਸ ਨੋਟਿਸ ਦੇ ਵਿੱਚ ਇਹ ਦਿੱਤਾ ਗਿਆ ਕਿ ਜਿਹੜੇ ਨਵੇਂ ਕੈਂਡੀਡੇਟ ਨੇ ਜਿਹੜੇ ਆਏ ਨੇ, ਜਿਨ੍ਹਾਂ ਨੇ ਪੇਪਰ ਵਨ ਕੁਆਲੀਫਾਈ ਕੀਤਾ ਹੈ ਅਤੇ ਪੇਪਰ ਟੂ ਦੇ ਵਿੱਚ ਉਹਨਾਂ ਦਾ ਮੈਰਿਟ ਲਿਸਟ ਦੇ ਵਿੱਚ ਉਹਨਾਂ ਦਾ ਨਾਮ ਆਉਂਦਾ ਹੈ, ਤਾਂ ਉਹਨਾਂ ਨੂੰ ਬਾਈ ਤਰੀਕ ਨੂੰ ਜਿਹੜਾ ਕੁਆਲੀਫਾਈ ਹੋਏ ਨੇ ਅਤੇ ਉਹਨਾਂ ਨੂੰ ਬਾਈ ਤਰੀਕ ਨੂੰ ਸਕਰੂਟਨੀ ਲਈ ਸੱਦਾ ਦਿੱਤਾ ਗਿਆ ਹੈ। ਕਿਹੜੇ ਕਿਹੜੇ ਕੈਂਡੀਡੇਟ, ਕਿੰਨੀ ਕਿੰਨੀ ਕੈਟੇ ਜਿਹੜੀ ਕੱਟ ਆਫ ਗਈ ਸੀ, ਉਹ ਵੀ ਨਾਲ ਦਿੱਤੀ ਹੋਈ ਹੈ। ਓਪਨ ਕੈਟਾਗਰੀ ਜਿਹੜੇ ਚੌਵੀ ਇੱਕ ਸੌ ਚੌਵੀ ਤੋਂ ਵੱਧ ਅੰਕਾਂ ਵਾਲੇ ਜਿੰਨੇ ਵੀ ਕੈਂਡੀਡੇਟ ਨੇ, ਉਹ ਸਾਰੇ ਸਕਰੂਟਨੀ ਲਈ ਜਾਣਗੇ। ਈ ਡਬਲਯੂ ਐਸ ਵਾਲੇ ਇੱਕ ਸੌ ਬਾਈ ਤੋਂ ਇੱਕ ਸੌ ਸੋਲਾਂ ਤੱਕ ਜਿੰਨੇ ਵੀ ਕੈਂਡੀਡੇਟ ਨੇ, ਉਹ ਸਕਰੂਟਨੀ ਲਈ ਜਾਣਗੇ। ਐਸ ਸੀ ਆਰ ਓ ਵਾਲੇ ਇੱਕ ਸੌ ਬਾਈ ਤੋਂ ਇੱਕ ਸੌ ਚੌਦਾਂ ਤੱਕ, ਬੀ ਸੀ ਵਾਲੇ ਇੱਕ ਸੌ ਬਾਈ ਤੋਂ ਇੱਕ ਸੌ ਸੋਲਾਂ ਤੱਕ ਅਤੇ ਫਿਜ਼ੀਕਲ ਆਰਥੋ ਵਾਲੇ ਇੱਕ ਸੌ ਬਾਈ ਤੋਂ ਸੌ ਅੰਕ ਵਾਲੇ ਜਿਹੜੇ ਸਕਰੂਟਨੀ ਲਈ ਜਾਣਗੇ ਬਾਈ ਤਰੀਕ ਨੂੰ। ਐਸ ਸੀ ਐਮ ਬੀ ਦੀ ਗੱਲ ਕਰੀਏ ਤਾਂ ਇੱਕ ਸੌ ਚੌਵੀ ਤੋਂ ਘੱਟ ਜਿੰਨੇ ਵੀ ਉਮੀਦਵਾਰ ਨੇ, ਸਾਰਿਆਂ ਨੂੰ ਬੁਲਾਇਆ ਗਿਆ ਸਕਰੂਟਨੀ 'ਤੇ। ਜਨਰਲ ਈ ਈ ਐਸ ਐਮ ਜਿਹੜੇ ਨੇ, ਉਹ ਵੀ ਇੱਕ ਸੌ ਚੌਵੀ ਤੋਂ ਘੱਟ ਸਾਰੇ ਉਮੀਦਵਾਰ ਬੁਲਾਏ ਗਏ ਨੇ। ਇਸੇ ਤਰ੍ਹਾਂ ਜਨਰਲ ਸਪੋਰਟਸ ਵਾਲੇ ਇੱਕ ਸੌ ਚੌਵੀ ਤੋਂ ਘੱਟ ਜਿੰਨੇ ਵੀ ਅੰਕ ਨੇ ਵਾਲੇ ਉਮੀਦਵਾਰ ਨੇ, ਉਹ ਸਕਰੂਟਨੀ ਲਈ ਜਾਣਗੇ। S C M B sports ਵਾਲੇ ਵੀ ਇੱਕ ਸੌ ਚੌਵੀ ਤੋਂ ਘੱਟ ਵਾਲੇ ਸਾਰਿਆਂ ਨੂੰ ਬੁਲਾਇਆ ਗਿਆ ਹੈ। ਇਸ ਤਰ੍ਹਾਂ S C R O sports ਵਾਲੇ ਇੱਕ ਸੌ ਚੌਵੀ ਤੋਂ ਘੱਟ ਵਾਲੇ ਸਾਰੇ, S C M B E S M ਵਾਲੇ ਇੱਕ ਸੌ ਚੌਵੀ ਤੋਂ ਘੱਟ ਵਾਲੇ ਸਾਰੇ ਜਾਣਗੇ। ਇਸੇ ਤਰ੍ਹਾਂ S C R O E S M ਵਾਲੇ ਵੀ ਇੱਕ ਸੌ ਚੌਵੀ ਤੋਂ ਘੱਟ ਵਾਲੇ ਸਾਰੇ, B C E S M ਵਾਲੇ ਇੱਕ ਸੌ ਚੌਵੀ ਤੋਂ ਘੱਟ ਵਾਲੇ ਸਾਰੇ। ਤਾਂ ਪੀ ਐਸ ਫਿਜ਼ੀਕਲ ਵਿਜ਼ੂਅਲ ਵਾਲੇ ਜਿਹੜੇ ਨੇ, ਇਹ ਵੀ ਇੱਕ ਸੌ ਚੌਵੀ ਤੋਂ ਘੱਟ ਵਾਲੇ ਸਾਰਿਆਂ ਨੂੰ ਬੁਲਾਇਆ ਗਿਆ ਹੈ। ਤਾਂ ਹੀਅਰਿੰਗ ਵਾਲੇ ਜਿਹੜੇ ਪੀ ਐਚ ਫਿਜ਼ੀਕਲ ਐਜੂਕੇ ਫਿਜ਼ੀਕਲ ਹੈਂਡੀਕੈਪਟ ਵਾਲੇ ਜਿਹੜੇ ਇੱਕ ਸੌ ਚੌਵੀ ਤੋਂ ਘੱਟ ਵਾਲੇ ਸਾਰੇ। ਤਾਂ ਫਰੀਡਮ ਫਾਈਟਰ ਵੀ ਜਿਹੜੇ ਇੱਕ ਸੌ ਚੌਵੀ ਤੋਂ ਘੱਟ ਵਾਲੇ ਸਾਰੇ ਉਮੀਦਵਾਰ ਜਿਹੜੇ ਨੇ, ਉਹ ਸਕਰੂਟਨੀ ਲਈ ਜਾਣਗੇ। ਇਹ ਕੱਟ ਲਿਸਟ ਹੈ। ਇਸ ਦੇ ਅਨੁਸਾਰ ਜਿਹੜਾ ਜਿਹੜੇ ਨੰਬਰ ਜਿਹਦੇ ਵੀ ਬਣਦੇ ਨੇ, ਨੰਬਰ ਸਾਰਿਆਂ ਨੂੰ ਪਤਾ ਹੀ ਹੋਏਗਾ, ਪੇਪਰ ਦੋ ਦੇ ਵਿੱਚ ਜਿਹੜੇ ਜਿਨ੍ਹਾਂ ਦੇ ਨੰਬਰ ਇਸ ਅਕੋਰਡਿੰਗ ਬਣਦੇ ਨੇ, ਉਹਨਾਂ ਨੂੰ ਬਾਈ ਤਰੀਕ ਨੂੰ ਸਕਰੂਟਨੀ 'ਤੇ ਬੁਲਾਇਆ ਗਿਆ ਹੈ ਅਤੇ ਉਹ ਆਪਣੀ ਸਕਰੂਟਨੀ ਕਰਾਉਣ ਜਾਣਗੇ। ਇਹ ਸੀ ਅੱਜ ਦਾ ਜਿਹੜਾ ਨੋਟੀਫਿਕੇਸ਼ਨ ਦਿੱਤਾ ਗਿਆ ਸੀ, ਪਬਲਿਕ ਨੋਟਿਸ ਦਿੱਤਾ ਗਿਆ ਸੀ, ਜਿਹੜੀ ਕਿ ਇੱਕ ਦਿਨ ਵਿੱਚ ਹੀ ਸਕਰੂਟਨੀ ਕਰਾਉਣ ਦੀ ਗੱਲ ਕਹੀ ਗਈ ਸੀ। ਅਤੇ ਸਿਰਫ ਉਹਨਾਂ ਕੈਂਡੀਡੇਟ ਦੀ ਸਕਰੂਟਨੀ ਹੋਣੀ ਹੈ ਜਿਹੜੇ ਨਵੇਂ ਕੈਂਡੀਡੇਟ ਜਿਹੜੇ ਨੇ ਇਸ ਦੇ ਵਿੱਚ ਕੁਆਲੀਫਾਈ ਕੀਤੇ ਨੇ, ਜਿਨ੍ਹਾਂ ਦੇ ਨੰਬਰ ਬਣਦੇ ਨੇ, ਪੰਜਾਬੀ ਦਾ ਪੇਪਰ ਕੁਆਲੀਫਾਈ ਕਰ ਗਏ ਨੇ ਅਤੇ ਜਿਨ੍ਹਾਂ ਦੇ ਸਕਰੂਟਨੀ ਦੇ ਅਨੁਸਾਰ ਉਹਨਾਂ ਦਾ ਨੰਬਰ ਬਣਦਾ ਹੈ ਨੇ, ਅਤੇ ਉਹ ਸਕਰੂਟਨੀ ਕਰਾਉਣ ਲਈ ਬਾਈ ਤਰੀਕ ਨੂੰ ਜਾਣਗੇ। ਬਾਈ ਤਰੀਕ, ਬਾਈ ਅੱਠ ਦੋ ਹਜ਼ਾਰ ਚੌਵੀ ਨੂੰ ਚਾਰ ਵਜੇ, ਦਸ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ ਉਹ ਸਕਰੂਟਨੀ ਕਰਾਉਣਗੇ। ਸਿਰਫ ਨਵੇਂ ਕੈਂਡੀਡੇਟ ਨੂੰ ਹੀ ਬੁਲਾਇਆ ਗਿਆ ਹੈ, ਸਰਾ ਸਾਰੀ ਸਕਰੂਟਨੀ ਨਹੀਂ ਹੋਣੀ ਅਤੇ ਸਿਰਫ ਇੱਕ ਦਿਨ ਵਿੱਚ ਇਹ ਸਕਰੂਟਨੀ ਬਾਈ ਤਰੀਕ ਨੂੰ ਖਤਮ ਕਰ ਦਿੱਤੀ ਜਾਵੇਗੀ। ਤਾਂ ਹੁਣ ਜਿਹੜਾ ਉਣਾਹਠ ਚੁਰਾਨਵੇਂ ਦਾ ਅਗਲਾ ਪ੍ਰੋਸੈਸ ਸ਼ੁਰੂ ਹੋ ਚੁੱਕਾ ਹੈ, ਤਾਂ ਬਹੁਤ ਜਲਦੀ ਉਣਾਹਠ ਚੁਰਾਨਵੇਂ ਜਿਹੜੀ ਉਹ ਭਰਤੀ ਕੰਪਲੀਟ ਹੋਣ ਜਾ ਰਹੀ ਹੈ। ਇਹ ਸੀ ਅੱਜ ਦੀ ਜਾਣਕਾਰੀ। ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਵੀ ਕਰ ਦਿਓ ਅਤੇ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਬਟਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਅੱਜ ਦੀ ਵੀਡੀਓ ਵੇਖਣ ਲਈ ਧੰਨਵਾਦ।